ਮੈਂ ਤੁਹਾਨੂੰ ਯਾਦ ਹੋਊਗਾ, ਮੈਂ ਸਭ ਤੋਂ ਪਹਿਲਾਂ ਜਦੋਂ ਇਹ ਐਪਲੀਕੇਸ਼ਨ ਗਈ ਸੀ ਕਿ ਇਹ ਕਰੋ, ਇਹ ਕਰੋ ਅਕਾਲ ਤਖਤ ਤੇ, ਤੇ ਮੈਨੂੰ ਜੀ ਨਿਊਜ਼ ਵਾਲਿਆਂ ਨੇ ਬੁਲਾਇਆ ਸੀ। ਤੇ ਜੀ ਨਿਊਜ਼ ਨੂੰ ਮੈਂ ਕਿਹਾ ਸੀ ਮੈਂ ਡਿਬੇਟ ਦੇ ਵਿੱਚ ਨਹੀਂ ਪੈਣਾ, ਮੇਰੇ ਇਕੱਲੇ ਦਾ ਬਿਆਨ ਲੈਣਾ ਲੈ ਲਓ। ਤੇ ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਵੀ ਇਹ ਇੱਥੇ ਆ ਗਿਆ ਤੇ ਅਕਾਲ ਤਖਤ ਤੇ ਹੁਣ ਕੀ ਹੋਊਗਾ। ਮੈਂ ਉਹਨਾਂ ਨੂੰ ਕਿਹਾ ਸੀ ਰੂੰ ਦੇ ਥਣਾਂ ਚੋਂ ਦੁੱਧ ਨਹੀਂ ਨਿਕਲਣਾ, ਇੱਥੋਂ ਕੋਈ ਆਸ ਨਾ ਰੱਖੋ। ਅੱਜ ਵੀ ਮੈਂ ਤੁਹਾਨੂੰ ਇਹੀ ਕਹਿਣਾ ਕਿ ਇੱਥੋਂ ਕੋਈ ਆਸ ਨਾ ਰੱਖੋ, ਕਿਉਂਕਿ ਇਹ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ ਅੰਡਰ ਚੱਲ ਰਿਹਾ ਸਾਰਾ ਕੁਝ।
ਇਹ ਤੁਹਾਡਾ ਇਸ਼ਾਰਾ ਦੋਨਾਂ ਵੱਲ ਹੈ, ਜਥੇਦਾਰ ਸਾਹਿਬਾਨ ਵੀ ਤੇ?
ਬਿਲਕੁਲ, ਜਥੇਦਾਰ ਜਦੋਂ ਮੈਂ ਨੌਕਰ ਕਹਿਤਾ ਉਹਨਾਂ ਨੂੰ, ਫਿਰ ਕੀ ਰਹਿ ਗਿਆ?
ਭਾਈ ਸਾਹਿਬ, ਜਥੇਦਾਰ ਸਾਹਿਬ
ਜਿਹੜੇ ਮਾਲਕ ਸੀ ਸਾਡੇ, ਜਿਹੜੇ ਗੁਰੂ ਸਾਹਿਬ ਨੇ ਜਦੋਂ ਪੰਜ ਪਿਆਰੇ ਸਾਜੇ ਤੇ ਕੰਕਣ ਕਵੀ ਹੋਏ ਨੇ, ਉਹਨਾਂ ਨੇ ਉਸ ਸਮੇਂ ਲਿਖਿਆ, ਸਮਕਾਲੀ ਕਵੀ ਸਨ, ਉਹ ਲਿਖਦੇ ਨੇ ਕਿ ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਜਦੋਂ ਪੰਜ ਪਿਆਰੇ ਸਾਜੇ, ਉਹਨਾਂ ਨੂੰ ਗੁਰੂ ਖਾਲਸਾ ਕਹਿ ਕੇ ਬੁਲਾਇਆ। ਫਿਰ ਇਹ ਕਿਹਾ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਤੁਹਾਡਾ ਮੇਰੇ ਤੋਂ ਬਿਨਾ ਕੋਈ ਗੁਰੂ ਨਹੀਂ ਹੋਊ, ਮੇਰਾ ਤੁਹਾਡੇ ਤੋਂ ਬਿਨਾਂ। ਇਹ ਸਾਡੇ ਪੰਜ ਪਿਆਰੇ ਬਣਾਈ ਬੈਠੇ ਗੁਰੂ ਆਪਣਾ, ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੂੰ। ਅੱਜ ਇੱਕ ਜਿਹੜਾ ਇਹ ਸਿਧਾਂਤ ਆ ਸਾਡਾ। ਇੱਕ ਹੋਰ ਗੱਲ ਨੋਟ ਕਰਨ ਵਾਲੀ, ਜਿਹੜੀ ਪ੍ਰਬੰਧਕ ਕਮੇਟੀ ਆ, ਇਹ ਬਣਾਈ ਸਰਕਾਰ ਨੇ, ਇਹ ਬਣਾਈ ਸੇਵਾ ਸੰਭਾਲ ਲਈ। ਜਿਹੜੇ ਸਿਧਾਂਤ ਬਣਾਏ ਨੇ, ਉਹ ਬਣਾਏ ਨੇ ਆਤਮਾ ਨੂੰ ਪ੍ਰਮਾਤਮਾ ਨਾਲ ਜੋੜਨ ਲਈ ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੇ ਸਿਧਾਂਤ ਜਿਹੜੇ ਨੇ, ਉਹਨਾਂ 'ਚ ਇਹ ਸਾਡਾ ਸੰਵਿਧਾਨ ਜਿਹੜਾ ਦੇਸ਼ ਦਾ, ਉਹ ਦਖਲਅੰਦਾਜ਼ੀ ਨਹੀਂ ਕਰਦਾ। ਗਰੰਟੀ ਦਿੰਦਾ ਹੈ ਕਿ ਕਿਸੇ ਵੀ ਪੈਗੰਬਰ ਵੱਲੋਂ ਆਪਣੀ ਉਮਤ ਦੇ ਲਈ ਕੋਈ ਸਿਧਾਂਤ ਬਣਾਏ ਨੇ ਤੇ ਉਹਨਾਂ 'ਚ ਇਹ ਦਖਲਅੰਦਾਜ਼ੀ ਨਹੀਂ ਕਰੂਗਾ ਸੰਵਿਧਾਨ ਦੇਸ਼ ਦਾ। ਜੇ ਕਰੂਗਾ ਤੇ ਇਹ ਦੇਸ਼ ਦੇ ਸੰਵਿਧਾਨ ਦਾ ਅਪਮਾਨ ਹੋਊਗਾ। ਤੋ ਇਹ ਇਹਨਾਂ ਨੇ ਜਦੋਂ ਉਪ ਨਿਯਮ ਬਣਾਏ, ਉਹ 'ਚ ਇਹਨਾਂ ਨੂੰ ਨੌਕਰ ਕਰ ਲਿਆ ਪੰਜਾਂ ਪਿਆਰਿਆਂ ਨੂੰ, ਤੇ ਉਹ ਹੁਕਮ ਦੇਣ ਲੱਗ ਪਏ ਚੰਡੀਗੜ੍ਹ ਆਓ, ਰਾਮ ਰਹੀਮ ਨੂੰ ਕਲੀਨ ਚਿੱਟ ਦੇਣੀ ਹੈ। ਉਹ ਦੇਤੀ। ਉਹਨਾਂ ਪੰਜਾਂ ਚੋਂ ਇੱਕ ਗਵਾਹ ਬਣ ਗਿਆ, ਉਹਨੇ ਜਾਣਕਾਰੀ ਦਿੱਤੀ। ਫਿਰ ਜਿਸ ਬੰਦੇ ਨੇ ਜਥੇਦਾਰ ਬਣ ਕੇ ਸਾਈਨ ਕੀਤੇ, ਉਹਨੂੰ ਤਲਬ ਨਹੀਂ ਕੀਤਾ।
ਆਓ ਗਿਆਨੀ ਗਿਆਨੀ ਗੁਰਬਚਨ ਸਿੰਘ ਦੀ ਗੱਲ ਕਰ।
ਜੇ ਕੀਤਾ ਤੇ ਆਇਆ ਨਹੀਂ। ਹਾਂ, ਜੇ ਉਹ ਨਹੀਂ ਆਇਆ ਤੇ ਸਾਨੂੰ ਇਹ ਪੰਥ ਖਾਲਸੇ ਦੇ ਮਾਲਕ ਬਣਨ ਵਾਲੇ ਦੱਸਣਗੇ ਕਿ ਇਹ ਪੰਜਾਂ ਪਿਆਰਿਆਂ ਅੱਗੇ ਪੇਸ਼ੀ ਗੁਰੂ ਗੋਬਿੰਦ ਸਿੰਘ ਦੀ ਹੋ ਸਕਦੀ ਹੈ, ਸਿੱਖ ਦੀ ਨਹੀਂ ਹੋ ਸਕਦੀ।
ਤੁਹਾਡੇ ਕਹਿਣ ਦਾ ਮਕਸਦ ਹੈਗਾ ਕਿ ਜਿਹੜਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਵੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ।
ਤਲਬ ਹੋਣਾ ਚਾਹੀਦਾ ਸੀ, ਸਭ ਤੋਂ ਪਹਿਲਾਂ ਉਹ ਹੋਣਾ ਚਾਹੀਦਾ ਸੀ, ਕਿਉਂਕਿ ਸਾਡਾ ਜਿਹੜਾ ਕੁੰਡਾ ਆ ਧਰਮ ਦਾ, ਉਹ ਧਰਮ ਦੀ ਧਰੋਹਰ ਆ, ਉਹ ਅਕਾਲ ਤਖਤ ਆ ਤੇ ਉਹਦੇ ਉੱਤੇ ਪੰਥ ਤੇ ਗ੍ਰੰਥ ਦਾ ਸਿਧਾਂਤ ਹੈ, ਤੋਂ ਉੱਚੀ ਕੋਈ ਚੀਜ਼ ਹੈ ਹੀ ਨਹੀਂ।
ਨਾਲ ਸੀਗੇ ਗਿਆਨੀ ਗੁਰਮੁਖ ਸਿੰਘ।
ਗੁਰਮੁਖ ਸਿੰਘ ਜਿਹੜੇ ਗਵਾਹ ਬਣੇ ਨੇ।
ਗਵਾਹ ਬਣੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹੀ ਉਸੇ ਟੌਪਿਕ ਦੀ ਗੱਲ।
ਨਹੀਂ, ਫਿਰ 2 ਦਸੰਬਰ ਨੂੰ ਭਾਈ ਸਾਹਿਬ, ਜਿਹੜਾ 2 ਦਸੰਬਰ ਨੂੰ ਜੋ ਹੋਇਆ, ਹੁਣ ਤੱਕ ਉਹਨੂੰ ਬਹੁਤ ਇਤਿਹਾਸਕ ਮੰਨਿਆ ਜਾ ਰਿਹਾ, ਸ਼ਾਇਦ ਇਦਾਂ ਦਾ ਕਦੀ ਕਹਿੰਦੇ ਹੋਇਆ ਨਹੀਂ, ਤੇ ਤੁਸੀਂ ਫਿਰ ਉਹਨੂੰ
ਉਹ ਭਾਈ ਸਾਹਿਬ, ਤੁਸੀਂ ਪੱਤਰਕਾਰ ਹੋਣ ਦੇ ਨਾਤੇ ਜੇ ਮੰਨੀ ਜਾ ਰਹੇ ਹੋ ਤਾਂ ਮੰਨ ਲਓ, ਜੇ ਉਹਦਾ ਰਿਜ਼ਲਟ ਵੀ ਦੱਸ ਦਿਓ ਕੀ ਹੈ। ਜੇ ਇਤਿਹਾਸਕ ਆ ਤੇ ਰਿਜ਼ਲਟ ਕੀ ਹੈ?
ਇਤਿਹਾਸਕ ਫੈਸਲਾ ਇਹ ਹੁੰਦਾ ਹੈ ਕਿ ਅਕਾਲ ਤਖਤ ਦੇ ਉੱਤੇ ਉਹਨੂੰ ਬੁਲਾਇਆ ਜਾਂਦਾ ਜਿਹਨੇ ਕੌਮ ਦੀ ਬਰਬਾਦੀ ਕੀਤੀ ਹੋਵੇ, ਕੌਮ ਦਾ ਨੁਕਸਾਨ ਕੀਤਾ ਹੋਵੇ, ਸਿੱਖੀ ਬਾਣਾ ਧਾਰਨ ਕਰਕੇ। ਉਹਦੇ ਵਿੱਚ ਉਹ ਸਾਬਤ ਹੋ ਗਏ ਕਿ ਪ੍ਰਕਾਸ਼ ਸਿੰਘ ਬਾਦਲ ਨੇ ਤੇ ਉਹਦੇ ਪੁੱਤਰ ਨੇ ਜਿੰਨਾ ਨੁਕਸਾਨ 44 ਸਾਲ ਤੋਂ ਕੀਤਾ, 40 44 ਸਾਲ ਤੋਂ ਪ੍ਰੀ ਪਲਾਨਡ ਦੇਖਦੇ ਹੋਏ ਵੀ ਬਾਰ-ਬਾਰ ਕਰੀ ਗਏ ਨੇ, ਉਹਨਾਂ ਕਿਸੇ ਵੀ ਸਾਡੇ ਦੁਸ਼ਮਣ ਨੇ ਨਹੀਂ ਕੀਤਾ। ਜਦੋਂ ਇੰਨਾ ਵੱਡਾ ਉਹ ਮੰਨ ਗਏ ਅਕਾਲ ਤਖਤ ਤੇ, ਤੇ ਫਿਰ ਉਹਨਾਂ ਦੀ ਇੱਕੋ ਹੀ ਸਜ਼ਾ ਸੀ, ਪੰਥ ਚੋਂ ਛੇਕਣਾ। ਉਹਨਾਂ ਨੂੰ ਪੰਥ ਚੋਂ ਛੇਕਣਾ ਬਣਦਾ ਸੀ, ਕੁਰਸੀ ਤੇ ਬਿਠਾਉਣਾ ਬਰਛਾ ਦੇ ਕੇ ਨਹੀਂ ਸੀ ਬਣਦਾ। ਫਿਰ ਜਿੰਨੀ ਦੇਰ ਤੱਕ ਉਹਨੂੰ ਮਾਫੀ ਨਹੀਂ ਦਿੱਤੀ, ਉਨੀ ਦੇਰ ਤੱਕ ਉਹਨੂੰ ਮਾਫੀ ਨਹੀਂ ਮਿਲਦੀ ਜਿੰਨੀ ਦੇਰ ਤੱਕ ਸਾਡੀ ਕੌਮ ਦਾ ਸੰਗਲ ਨਾ ਟੁੱਟ ਜਾਂਦਾ। ਜਦੋਂ ਉਹਨੂੰ ਪੰਥ ਚੋਂ ਛੇਕਦੇ ਤੇ ਅਕਾਲੀ ਦਲ ਫ੍ਰੀ ਸੀ। ਅਕਾਲੀ ਦਲ ਆਪ ਆਪਣਾ ਲੀਡਰ ਚੁਣਦਾ, ਆਪ ਆਪਣੀ ਉਹ ਮੈਂਬਰਸ਼ਿਪ ਬਣਾਉਂਦਾ। ਇਹ ਗਿਆਨੀਆਂ ਨੇ ਅਕਾਲ ਤਖਤ ਚਲਾਉਣਾ, ਇਹ ਕਿਉਂ ਇਹੋ ਜਿਹੇ ਫੈਸਲੇ ਲੈਂਦੇ ਨੇ? ਤੋ ਇਹ ਸਾਰਾ ਕੁਝ ਪ੍ਰੀ ਪਲਾਨਡ, ਇਹ ਸਤਾ ਉੱਥੋਂ ਜਾਵੇ ਤੇ ਕਿੱਥੇ ਆਵੇ, ਇਹ ਸੋਚ ਸਮਝ ਕੇ ਕਿਵੇਂ ਕਰੀਏ ਤੇ ਐਂ ਕਰੀਏ। ਜੋੜ ਤੋੜ ਸਾਡੇ ਅਕਾਲ ਤਖਤ ਦੇ ਹੁਕਮ 'ਚ ਨਹੀਂ ਆਉਂਦੇ। ਉੱਥੇ ਇਹੀ ਆਉਂਦਾ ਵੀ ਤੁਸੀਂ ਕੌਮ ਨਾਲ ਧਰੋਹ ਕੀਤਾ, ਤੁਸੀਂ ਪੰਥ ਚੋਂ ਛੇਕਿਆ, ਤੁਹਾਨੂੰ ਉਹਦਾ ਫਰਜ਼ ਬਣਦਾ ਜਾਂ ਉਹਦਾ ਹੱਕ ਬਣਦਾ ਤੇ ਉਹ ਹੱਥ ਜੋੜ ਕੇ ਕਹਿ ਸਕਦਾ ਜੀ ਮੈਨੂੰ ਮਾਫੀ ਦਿਓ, ਮੈਂ ਜੋ ਹੁਕਮ ਲਾਓ ਮੰਨਦਾ। ਉਹ 'ਚ ਪੰਜ ਸਿੰਘਾਂ ਦਾ ਫਰਜ਼ ਬਣਦਾ ਹੈ ਕਿ ਉਹਨੂੰ ਕਹਦੇ ਕਿ 4 ਸਾਲ ਤੈਨੂੰ ਦਿੱਤੇ, ਬੰਦੇ ਦਾ ਪੁੱਤ ਬਣ, ਭਾਂਡੇ ਮਾਂਜ, ਕੀਰਤਨ ਸੁਣ, ਬਾਣੀ ਪੜ੍ਹ ਤੇ ਜੋੜੇ ਸਾਫ਼ ਕਰ। ਜਦੋਂ ਤੇਰੇ ਅੰਦਰ ਸਿੱਖੀ ਦਾ ਪ੍ਰਵੇਸ਼ ਹੋਊਗਾ, ਤੇਰੇ ਅੰਦਰ ਉਹ ਸਿੱਖੀ ਪ੍ਰਗਟ ਹੋਊਗੀ, ਉਦੋਂ ਤੈਨੂੰ ਮਾਫੀ ਦਿਆਂਗੇ। 4 ਸਾਲਾਂ ਦਾ ਨੂੰ ਟਾਈਮ ਦਿੰਦੇ, 44 ਸਾਲ ਜਿਨ੍ਹਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਸੀਗਾ ਹੁਕਮ ਗੁਰੂ ਦਾ ਮਰਿਆਦਾ ਅਨੁਸਾਰ। ਇਹ ਜਿਹੜੇ ਹੁਣ ਕੁਝ ਕਰ ਰਹੇ ਨੇ, ਉਹ ਤਰੀਕ ਰੱਖ ਕੇ ਚਲੇ ਗਏ ਇੰਗਲੈਂਡ ਨੂੰ।
ਨਹੀਂ, ਤੁਹਾਨੂੰ ਇਹ ਲੱਗਦਾ ਕਿ ਜੇ ਉਹ ਹੋ ਜਾਂਦਾ ਤੇ ਸੁਖਬੀਰ ਬਾਦਲ ਦੇ ਪੋਲੀਟੀਕਲ ਸਟੇਟਸ ਦੇ ਵਿੱਚ ਕੋਈ ਫਰਕ ਆ ਜਾਂਦਾ?
ਦੇਖੋ, ਪੋਲੀਟੀਕਲ ਉਹਦਾ ਕੋਈ ਫਾਇਦਾ ਹੋਵੇ, ਨੁਕਸਾਨ ਹੋਵੇ, ਉਹਦੇ ਲਈ ਕੌਮ ਜ਼ਿੰਮੇਵਾਰ ਤੇ ਜਵਾਬਦੇਹ ਨਹੀਂ। ਉਹਨਾਂ ਨੇ ਕੌਮ ਦਾ ਨੁਕਸਾਨ ਕੀਤਾ, ਬਿਲਕੁਲ ਕੀਤੀ ਉਹਨੂੰ। ਇੱਕ ਹੋਰ ਗੱਲ, ਅੱਜ ਪੁੱਛ ਰਹੇ ਨੇ ਕਿ ਉਹ ਕਮੇਟੀ ਬਣੀ ਸੀ, ਉਹਨੇ ਕੀਤਾ ਨਹੀਂ ਕੀਤਾ, ਕੀ ਕੀਤਾ ਜਾਂ ਹੋਣਾ ਕੀ ਹੋਣਾ, ਅੱਜ ਪੁੱਛ ਰਹੇ ਨੇ। ਤੇ ਉਹਨੂੰ ਮਾਫੀ ਤੇ ਦੇਤੀ ਬਹੁਤ ਦਿਨ ਪਹਿਲਾਂ, ਉਹਦਾ ਪ੍ਰਸ਼ਾਦ ਕਰਾਤਾ ਅਕਾਲ ਤਖਤ ਤੋਂ। ਮਰਿਆਦਾ ਇਹ ਹੁੰਦੀ ਆ ਕਿ ਤੁਹਾਨੂੰ ਉਹਨਾਂ ਨੇ ਬਰਛਾ ਫੜਾ ਕੇ ਲਾਤਾ ਜੀ ਪਹਿਰੇਦਾਰੀ ਕਰੋ। ਉਹਦੀ ਪਹਿਰੇਦਾਰੀ ਪੂਰੀ ਹੁੰਦਿਆਂ ਹੀ ਉਹਨੂੰ ਪ੍ਰਸ਼ਾਦ ਲਿਆਂਦਾ ਤੇ ਉਹਦੀ ਅਰਦਾਸ ਕਰਤੀ। ਗਿਆਨੀ ਰਘਬੀਰ ਸਿੰਘ ਨੇ ਕੀਤੀ। ਕਿਉਂ ਕੀਤੀ? ਜਦੋਂ ਉਹਨੂੰ ਪਤਾ ਹੈ ਕਿ ਮੇਰਾ ਹੁਕਮਨਾਮਾ ਲਾਗੂ ਨਹੀਂ ਹੋਇਆ, ਉਹਦਾ ਰਿਜ਼ਲਟ ਨਹੀਂ ਆਇਆ, ਤੇ ਕਿਉਂ ਕੀਤੀ? ਇਸ ਥਾਂ ਤੇ ਅਸੀਂ ਵੀ ਕੰਮ ਕੀਤਾ। ਇਸ ਥਾਂ ਤੇ 14-1400 ਕਰੋੜ ਰੁਪਏ ਦੀ ਜਾਇਦਾਦ ਅਕਾਲੀ ਆਗੂਆਂ ਤੋਂ ਵਾਪਸ ਲਈ ਅਕਾਲ ਤਖਤ ਤੇ। ਜਿੰਨੀ ਦੇਰ ਅਕਾਲ ਤਖਤ ਤੇ ਵਾਪਸ ਨਹੀਂ ਆਈ, ਮੇਰੇ ਖਿਲਾਫ ਇਹਨਾਂ ਬਹੁਤ ਭੰਡੀ ਪ੍ਰਚਾਰ ਕੀਤਾ, ਪਰ ਜਿੰਨੀ ਦੇਰ ਤੱਕ ਅਕਾਲ ਤਖਤ ਤੇ ਵਾਪਸ ਨਹੀਂ ਆਈ, ਗੁਰੂ ਘਰ ਦੇ ਨਾਂ ਨਹੀਂ ਹੋਈ, ਉਨੀ ਦੇਰ ਤੱਕ ਉਹਨਾਂ ਨੂੰ ਬਖਸ਼ਿਆ ਨਹੀਂ ਗਿਆ। ਡੇਢ ਡੇਢ ਸਾਲ ਲੱਗ।